ਅੱਜ ਵਰਕਰ ਮਿਲਣੀਆਂ ਜਿਹੜੀਆਂ ਸ਼ੁਰੂ ਕਰੀਆਂ ਔਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਪੂਰਾ ਡਟ ਕੇ ਜਿਹੜਾ ਇਲੈਕਸ਼ਨ ਲੜ ਰਿਹਾ, ਸਾਰਾ ਕੱਲਾ ਕੱਲਾ ਵਰਕਰ ਜਿਹੜਾ ਪਿੰਡਾਂ 'ਚ ਘੁੰਮ ਰਿਹਾ। ਉਸ ਦਿਨ ਤੁਸੀਂ ਸੁਖਬੀਰ ਬਾਦਲ ਜੀ ਦਾ ਪੰਜਾਬ ਬਚਾਓ ਯਾਤਰਾ ਵੀ ਜਿਹੜੀ ਦੇਖੀ ਹੋਣੀ, ਅੱਜ ਵੀ ਤੁਸੀਂ ਦੇਖੋ ਵਰਕਰ ਮੀਟਿੰਗਾਂ ਰੱਖੀਆਂ ਤੇ ਰੈਲੀਆਂ ਬਣ ਗਈਆਂ। ਮਤਲਬ ਮੈਂ ਸਮਝਦਾ ਕਿ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਕ ਵਰਕਰ ਨੂੰ ਜਿਹੜਾ ਮਾਣ ਸਤਿਕਾਰ ਮਿਲਿਆ ਹੈਗਾ, ਸੋ ਇਹ ਵਰਕਰ ਦੀ ਜਿੱਤ ਮਹਿਸੂਸ ਕਰ ਰਿਹਾ। ਸੋ ਮੈਂ ਸਾਰੇ ਹੀ ਜਿੰਨੇ ਹਲਕੇ ਇੰਚਾਰਜਾਂ, ਲੀਡਰਾਂ, ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਕਿ ਇਹਨਾਂ ਦੀ ਮਿਹਨਤ ਨਾਲ ਆਪਾਂ ਇਹ ਸੀਟ ਆ ਜਿਹੜੀ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ।
ਗਾਂਧੀ ਵੱਲੋਂ ਬਿਆਨ ਦਿੱਤਾ ਗਿਆ ਬੀਤੇ ਦਿਨੇ ਵੀ ਜਿਹੜਾ ਸਿੰਥੈਟਿਕ ਨਸ਼ੇ ਦੇ ਖਤਮ ਕਰਨ ਲਈ ਵੀ ਜਿਹੜੇ ਹੈਗਾ ਡੋਡੇ ਦੇ ਬੂਟੇ ਬੀਜੋ 35 35 ਜਿਹੜੇ ਨਸ਼ੇ ਦੇ ਆਦੀ ਨੇ, ਤੇ ਤਾਂ ਹੀ ਜਿਹੜੇ ਬਸ ਹੋਗਾ, ਕਿਸ ਤਰ੍ਹਾਂ ਦੇਖਦੇ ਹੋ?
ਤਾਂ ਜੀ ਇਹ ਸਾਰੇ ਬੰਦਿਆਂ ਨੇ ਨਾ ਜੀ ਕਰੋੜਾਂ ਰੁਪਏ ਖਰਚ ਕਰਕੇ ਅਕਾਲੀ ਦਲ ਨੂੰ ਬਦਨਾਮ ਕਰਿਆ ਤਾ ਨਸ਼ਿਆਂ ਬਾਰੇ। ਇਹ ਆਮ ਆਦਮੀ ਪਾਰਟੀ ਤੋਂ ਜਦੋਂ ਐਮਪੀ ਬਣਿਆ, ਉਸ ਟਾਈਮ ਕਾਂਗਰਸ ਨੂੰ ਰੱਜ ਕੇ ਗਾਲਾਂ ਕੱਢਦਾ ਤਾ ਔਰ ਅਕਾਲੀ ਦਲ ਨੂੰ ਕਹਿੰਦਾ ਤਾ ਵੀ ਭੁੱਕੀ ਵੇਚਦੇ ਆ, ਅਫੀਮ ਵੇਚਦੇ ਆ। ਅੱਜ ਇਹ ਭੁੱਕੀ ਅਫੀਮ ਦੀਆਂ ਵਕਾਲਤਾਂ ਕਰ ਰਹੇ ਹੈਗੇ ਆ। ਇਹਨਾਂ ਦਾ ਕਰੈਕਟਰ ਦੇਖ ਲਿਓ, ਪਹਿਲਾਂ ਆਮ ਆਦਮੀ ਪਾਰਟੀ ਤੋਂ ਬਣਿਆ, ਉਸ ਟਾਈਮ ਕਾਂਗਰਸ ਨੇ ਦੇਸ਼ ਦਾ ਬੇੜਾ ਗਰਕ ਕਰ ਦਿਆ, ਕਾਂਗਰਸ ਭ੍ਰਿਸ਼ਟਾਚਾਰੀ ਪਾਰਟੀ ਆ, ਇਹ ਕੋਈ ਹੋਰ ਨਹੀਂ ਗਾਂਧੀ ਜੀ ਕਹਿੰਦੇ ਤੇ। ਫਿਰ ਆਜ਼ਾਦ ਲੜੇ, ਟਿਕਟ ਨਹੀਂ ਮਿਲੀ, ਹੁਣ ਉਹੀ ਕਾਂਗਰਸ ਨੂੰ ਜੱਫੀਆਂ ਪਾ ਰਹੇ, ਉਹ ਬਹੁਤ ਵਧੀਆ ਬਣ ਗਈ। ਯਾਨੀ ਦੋਗਲੇ ਚਿਹਰੇ ਇਹਨਾਂ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਰਹੇ ਆ। ਮਹਾਰਾਣੀ ਪ੍ਰਨੀਤ ਕੌਰ ਦੇਖ ਲਿਓ ਤੁਸੀਂ, 4 ਵਾਰੀ ਮੈਂਬਰ ਪਾਰਲੀਮੈਂਟ ਰਹੇ ਕਾਂਗਰਸ ਤੋਂ, 2 ਵਾਰੀ ਉਹਨਾਂ ਦੇ ਹਸਬੈਂਡ ਸੀਐਮ ਬਣੇ, ਅੱਜ ਵੀ ਕਾਂਗਰਸ ਦੇ ਐਮਪੀ ਆ ਤੇ ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਕਾਰਗੁਜ਼ਾਰੀ ਉਹਨਾਂ ਦੀ ਜ਼ੀਰੋ ਆ। ਸੋ ਮੈਂ ਤਾਂ ਪਿੰਡ ਦਾ ਸਰਪੰਚ ਰਿਹਾ ਭਾਜੀ, 2 ਵਾਰੀ ਪ੍ਰਧਾਨ ਬਣਿਆ, 2 ਵਾਰੀ ਐਮਐਲਏ ਬਣਿਆ। ਜੋ ਜ਼ਿੰਮੇਵਾਰੀ ਮੈਨੂੰ ਮਿਲੀ ਆ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈ ਆ। ਮੇਰੀ ਕਾਰਗੁਜ਼ਾਰੀ ਚੈੱਕ ਕਰਨੀ ਹੈ, ਮੇਰੇ ਹਲਕੇ ਤੋਂ ਚੈੱਕ ਕਰ ਲਿਓ।
ਮੁਕਾਬਲਾ ਕਿਸ ਨਾਲ ਮੰਨਦੇ ਹੋ ਜੀ ਤੁਸੀਂ?
ਭਾਜੀ ਜੇ ਕਿਰਦਾਰ ਤੇ ਫੈਸਲੇ ਹੋਣ ਨਾ ਜੀ, ਕਾਰਗੁਜ਼ਾਰੀ ਤੇ ਫੈਸਲੇ ਹੋਣ, ਫਿਰ ਕਿਸੇ ਦੇ ਨਾਲ ਮੁਕਾਬਲਾ ਨਹੀਂ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਂ ਇੱਕ ਛੋਟੇ ਜਿਹੇ ਪਿੰਡ ਦਾ ਸਰਪੰਚ ਬਣਿਆ ਦਾ, ਇੱਕ ਪਾਸੇ ਮੈਂ ਆ ਤੁਹਾਡਾ ਸੇਵਾਦਾਰ, ਤੁਹਾਡਾ ਵਰਕਰ, ਇੱਕ ਛੋਟਾ ਜਿਹਾ ਸ਼੍ਰੋਮਣੀ ਅਕਾਲੀ ਦਲ ਦਾ, ਦੂਸਰੇ ਪਾਸੇ ਮੇਰੀ ਲੜਾਈ ਮਹਿਲਾਂ ਵਾਲਿਆਂ ਨਾਲ ਹੈਗੀ ਜਿਹੜੇ ਬੜੇ ਘਰਾਂ 'ਚ ਪੈਦਾ ਹੋਏ, ਜਿੱਤ ਕੇ ਗੇਟ ਬੰਦ ਕਰ ਲੈਂਦੇ ਆ, ਪਬਲਿਕ ਦੀ ਕਦੇ ਸੁਣਦੇ ਨਹੀਂ। ਕਨਵੈਂਟ ਸਕੂਲਾਂ 'ਚ ਪੜ੍ਹਨ ਵਾਲੇ ਆ, ਮੈਂ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਇੱਥੇ ਤੱਕ ਪਹੁੰਚਿਆ। ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਦਮ ਤੇ ਇੱਥੇ ਤੱਕ ਪਹੁੰਚਿਆ। ਇਸ ਕਰਕੇ ਬੇਨਤੀ ਕਰਦਾ ਕਿ ਤੁਸੀਂ ਇੱਕ ਮੌਕਾ ਇੱਕ ਵਰਕਰ ਨੂੰ ਵੀ ਦੇ ਕੇ ਦੇਖੋ, ਜਿਹੜੀ ਐਮਪੀ ਦੀ ਪਰਿਭਾਸ਼ਾ ਚੇਂਜ ਹੋ ਜਾਏਗੀ।
ਇਹ ਬੀਜੇਪੀ ਦੇ ਲਗਾਤਾਰ ਵਿਰੋਧ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਪਿੰਡਾਂ 'ਚ ਜਾ ਕੇ?
ਭਾਜੀ ਜਿਹੜੇ ਇਹਨਾਂ ਦੇ ਕਾਰਨਾਮੇ ਉਹਨਾਂ ਤੋਂ ਵਿਰੋਧ ਹੋ ਰਿਹਾ ਹੈ। ਪੰਜਾਬ ਦਾ ਕਿਸਾਨ ਕਣਕ ਦੀ ਟਰਾਲੀ ਲੈ ਕੇ ਮੰਡੀ ਜਾਂਦਾ, 1 ਕਿਲੋ ਲੱਡੂ ਵੀ ਨਹੀਂ ਖਰੀਦ ਸਕਦਾ, ਸਭ ਪੈਸੇ ਬੈਂਕਾਂ 'ਚ ਆੜ੍ਹਤੀਆਂ ਕੋਲ ਚਲੇ ਜਾਂਦੇ ਆ। ਬਰਬਾਦ ਹੋ ਗਈ ਪੰਜਾਬ ਦੀ ਕਿਸਾਨੀ, ਬਰਬਾਦ ਹੋ ਗਿਆ ਪੰਜਾਬ ਦਾ ਪਾਣੀ। ਸੋ ਇਹ ਬੰਦੇ ਪੰਜਾਬ ਦੀ ਸੁਣਨ ਨੂੰ ਤੇ ਅੱਜ ਪੂਰੇ ਪੰਜਾਬ 'ਚ ਬੇਗਾਨਗੀ ਦੀ ਭਾਵਨਾ ਜਿਹੜੀ ਆਈ ਪਈ ਆ। ਸੋ ਸਰਕਾਰਾਂ ਨੂੰ ਚਾਹੀਦਾ ਘੱਟ ਤੋਂ ਘੱਟ ਹਰ ਵਰਗ ਦਾ ਖਿਆਲ ਰੱਖਣ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀ ਹੈਗੀ। ਸੋ ਜ਼ਰੂਰਤ ਆ ਪੰਜਾਬ ਦੇ ਕਿਸਾਨਾਂ ਦੀ ਹੱਕੀ ਕਰੀ ਜਾਏ, ਬੰਦੀ ਸਿੰਘਾਂ ਦਾ ਮਸਲਾ ਹੈਗਾ, ਪੰਜਾਬ ਦੇ ਜਿਹੜੇ ਰਾਈਟਸ ਖੋਏ ਜਾ ਰਹੇ ਉਹਨਾਂ ਦਾ ਮਸਲਾ ਆ, ਫਿਰ ਗੁਰਦੁਆਰਿਆਂ 'ਚ ਦਖਲਅੰਦਾਜ਼ੀ ਹੋ ਰਹੀ ਉਹਦਾ ਮਸਲਾ ਆ। ਪੰਜਾਬੀਆਂ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਜਿਹੜੇ ਪੰਜਾਬ ਦੇ ਹੱਕਾਂ ਦੀ ਲੜਾਈ ਡਟ ਕੇ ਲੜ ਸਕਦੀ ਆ। ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਆਓ ਰਲ ਕੇ ਪੰਜਾਬ ਦੇ ਮਸਲੇ ਪੰਜਾਬੀਆਂ ਦੀ ਪਾਰਟੀ ਨੂੰ ਵੋਟ ਪਾ ਕੇ ਹੱਲ ਕਰਵਾਈਏ। ਜਿਹੜੇ ਦਿੱਲੀ ਤੋਂ ਪਾਰਟੀਆਂ ਆਈਆਂ, ਜਿਸ ਤਰ੍ਹਾਂ ਇਹਨਾਂ ਨੇ ਹਰਿਆਣੇ ਦਾ ਬਾਰਡਰ ਸੀਲ ਕਰਿਆ ਨਾ, ਉਹਨਾਂ ਵਾਸਤੇ ਪੰਜਾਬ ਦੀਆਂ ਵੋਟਾਂ ਦੇ ਬਾਰਡਰ ਸੀਲ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਦੁਬਾਰਾ ਫਿਰ ਪੰਜਾਬ ਦੀ ਸੇਵਾ ਬਖਸ਼ੀਏ।
ਬਹੁਤ ਹੀ ਵਧੀਆ ਮੀਟਿੰਗ ਹੈਗੀ ਆ। ਸਾਡੇ ਐਨ.ਕੇ. ਸ਼ਰਮਾ ਜੀ ਆਏ ਨੇ, ਉਹਨਾਂ ਨੂੰ ਜੀ ਆਇਆਂ ਆਖਿਆ ਹੈਗਾ। ਸੋ ਪਾਰਟੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਡੇ ਐਨ.ਕੇ. ਸ਼ਰਮਾ ਜਿਹੜੇ ਬੇਦਾਗ ਇਨਸਾਨ ਨੇ, ਬੜੇ ਅੱਛੇ ਇਨਸਾਨ ਨੇ, ਤੇ ਉਹਨਾਂ ਨੂੰ ਪਾਰਟੀ ਨੇ ਬਖਸ਼ਿਸ਼ ਕੀਤੀ ਹੈ ਕਿ ਪਾਰਲੀਮੈਂਟ ਪਟਿਆਲਾ ਦੀ ਸੀਟ ਦਿੱਤੀ ਹੈ। ਸੋ ਐਨ.ਕੇ. ਸ਼ਰਮਾ ਜੀ ਦੇ ਆਮਦਨ ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ ਹੈ। ਸੋ ਉਹਨਾਂ ਨੂੰ ਜਾਣ ਪਛਾਣ ਕਰਾਉਣ ਵਾਸਤੇ, ਉਹਨਾਂ ਨਾਲ ਸਾਰੇ ਵਰਕਰਾਂ ਨੂੰ ਨੇੜਲਾ ਰਿਸ਼ਤਾ ਬਣਾਉਣ ਵਾਸਤੇ ਅੱਜ ਐਨ.ਕੇ. ਸ਼ਰਮਾ ਜੀ ਆਏ ਨੇ ਤੇ ਉਹਨਾਂ ਨੂੰ ਮੈਂ ਜੀ ਆਇਆਂ ਆਖਦਾ। ਸੋ ਜਿਹੜੀਆਂ ਪਾਰਟੀ ਦੇ ਫੈਸਲੇ ਨੇ, ਉਹਨਾਂ ਦਾ ਸ਼ਲਾਘਾ ਜਿਹੜੀ ਹੈਗੀ ਆ ਲੋਕ ਸਾਰੀ ਦੁਨੀਆ ਕਰ ਰਹੀ ਹੈ। ਪਾਰਟੀ ਨੇ ਜਿਹੜੇ ਸਟੈਂਡ ਲੈ ਕੇ ਪਾਰਟੀ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਉਤਾਰੇ ਨੇ, ਬੜੇ ਬੇਦਾਗ ਉਮੀਦਵਾਰ ਉਤਾਰੇ ਨੇ। ਦੂਜੀਆਂ ਪਾਰਟੀਆਂ ਦੇ ਕੋਲ ਜਿਹੜੇ ਉਮੀਦਵਾਰ ਨੇ, ਸਾਰੇ ਦੂਜੇ ਦੂਜੇ ਪਾਸਿਓਂ ਕਿਸੇ ਪਾਸੇ ਫੜ ਕੇ ਲਿਆਉਣੇ ਪੈ ਰਹੇ ਨੇ। ਸਾਡੇ ਕੋਲ ਇਸ ਤਰ੍ਹਾਂ ਦੇ ਉਮੀਦਵਾਰ ਨੇ ਜਿਹੜੇ ਬੇਦਾਗ ਨੇ ਔਰ ਚੰਗੀ ਛਵੀ ਰੱਖਦੇ ਨੇ, ਐਨ.ਕੇ. ਸ਼ਰਮਾ ਜੀ, ਤੇ ਉਹਨਾਂ ਦੀ ਜਿੱਤ ਵਾਸਤੇ ਅੱਜ ਇਹ ਪਹਿਲੀ ਮੀਟਿੰਗ ਸਾਡੀ ਹਲਕਾ ਨਾਭਾ ਦੇ ਵਿੱਚ ਹੋ ਰਹੀ ਹੈ। ਸੋ ਅਸੀਂ ਉਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ ਤੇ ਨਾਲ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਨਾਭੇ ਵਾਲੇ ਤੁਹਾਨੂੰ ਵੱਡੀ ਜਿੱਤ ਕਰਵਾ ਕੇ ਭੇਜਾਂਗੇ ਇੱਥੋਂ। ਸੋ ਸਾਰੇ ਸ਼ਹਿਰ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ, ਸਾਰੇ ਭਾਦਸੋਂ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ, ਪਿੰਡਾਂ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ। ਇਸ ਵਿਅਕਤੀ ਦੀ ਇੰਨੀ ਕੁ ਆਪਣੇ ਆਪ ਸ਼ਲਾਘਾ ਹੋ ਰਹੀ ਹੈ ਕਿ ਲੋਕ ਇਹ ਕਹਿ ਰਹੇ ਨੇ ਕਿ ਬਹੁਤ ਵਧੀਆ ਇਨਸਾਨ ਨਾ ਜਿਹੜਾ ਕਿ ਪਾਰਲੀਮੈਂਟ ਹਲਕੇ ਨੂੰ ਸਾਨੂੰ ਦਿੱਤਾ ਸੀ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਇਲੈਕਸ਼ਨ ਸਾਡੀ ਐਨ.ਕੇ. ਸ਼ਰਮਾ ਜੀ ਲੜ ਰਹੇ ਨੇ, ਬਹੁਤ ਇਮਾਨਦਾਰ, ਦਿਆਨਦਾਰ, ਕੰਮ ਕਰਨ ਵਾਲੇ। ਇਹਨਾਂ ਦੀ ਕਾਰਗੁਜ਼ਾਰੀ ਤੁਸੀਂ ਇਹਨਾਂ ਦੀ ਕੰਸਟੀਚੁਐਂਸੀ ਜਾ ਕੇ ਦੇਖੋ, ਪੰਜਾਬ ਦੇ ਵਿੱਚੋਂ ਮੇਰੇ ਖਿਆਲ ਸਭ ਤੋਂ ਵੱਧ ਕੰਮ ਹੋਇਆ ਤਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੋਇਆ। ਜਿੰਨੀ ਇਮਾਨਦਾਰੀ ਦੇ ਨਾਲ ਇਹਨਾਂ ਨੇ ਕੰਮ ਕੀਤਾ ਹੈ, ਇਹ ਇੱਕ ਰਿਕਾਰਡ ਹੋਣਾ। ਦੂਜੀ ਗੱਲ, ਜਦੋਂ ਅਸੀਂ ਸਿਲੈਕਸ਼ਨ ਕਰਦੇ ਸੀ, ਹਰੇਕ ਕੈਂਡੀਡੇਟ ਤੇ ਕੋਈ ਨਾ ਕੋਈ ਬੰਦਾ ਕਿੰਤੂ ਪਰੰਤੂ ਕਰਦਾ ਸੀ, ਪਰ ਜਦੋਂ ਐਨ.ਕੇ. ਸ਼ਰਮੇ ਦੀ ਗੱਲ ਆਈ, ਸਾਰੇ ਬੰਦਿਆਂ ਨੇ ਕਿਹਾ ਵੀ ਇਹ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੈ। ਸੋ ਮੈਂ ਸਮਝਦਾ ਕਿ ਸਾਡੀ ਖੁਸ਼ਕਿਸਮਤੀ ਹੈ ਪਟਿਆਲੇ ਵਾਲਿਆਂ ਦੀ ਕਿ ਸਾਡੇ ਕੋਲ ਇਹੋ ਜਿਹਾ ਕੈਂਡੀਡੇਟ ਹੈ ਜਿਹੜਾ ਨਾਨ ਕੰਟਰੋਵਰਸ਼ਲ ਹੈ, ਜਿਹਦੀ ਹਰ ਬੰਦਾ ਤਾਰੀਫ ਕਰਦਾ। ਤੁਸੀਂ ਗਰੀਬ ਬੰਦੇ ਨਾਲ ਗੱਲ ਕਰ ਲਓ, ਅਮੀਰ ਨਾਲ ਕਰ ਲਓ, ਤਕੜੇ ਨਾਲ ਕਰ ਲਓ, ਜ਼ਿਮੀਂਦਾਰ ਨਾਲ ਗੱਲ ਕਰ ਲਓ, ਵਪਾਰੀ ਨਾਲ ਗੱਲ ਕਰ ਲਓ, ਹਰ ਬੰਦਾ ਤਾਰੀਫ ਕਰਦਾ। ਹਰ ਸਾਡਾ ਪਾਰਟੀ ਦਾ ਵਰਕਰ ਇਹਦੇ ਉਹ ਕਰਦਾ। ਇਹਦੇ ਖਾਤਰ ਕੋਈ ਧੜੇਬੰਦੀ ਨਹੀਂ, ਕੋਈ ਪਾਰਟੀਬਾਜ਼ੀ ਨਹੀਂ। ਸੋ ਬਹੁਤ ਵਧੀਆ ਮੈਨੂੰ ਲੱਗਦਾ ਵੀ ਕਰਨੀ ਤਾਂ ਗੁਰੂ ਮਹਾਰਾਜ ਨੇ, ਪ੍ਰਮਾਤਮਾ ਨੇ ਕਰਨੀ ਹੈ। ਬਹੁਤ ਵੱਡੇ ਮਾਰਜਨ ਦੇ ਨਾਲ ਸਾਡਾ ਕੋਈ ਮੁਕਾਬਲਾ ਕਿਸੇ ਨਾਲ ਹੋਣਾ ਨਹੀਂ। ਲੋਕਾਂ ਨੇ ਆਪਣੇ ਆਪ ਤੇ ਵੋਟਾਂ ਪਾਉਣੀਆਂ ਨੇ।
ਤੇ ਬਹੁਤ ਬੜੀ ਜਿੱਤ ਹੋਣੀ ਹੈ ਤੇ ਸ਼ਰਮਾ ਜੀ ਨੂੰ ਮੈਂਬਰ ਪਾਰਲੀਮੈਂਟ ਬਣਾਵਾਂਗੇ। ਔਰ ਮੈਂ ਇਹਨੂੰ ਵੀ ਵਿਸ਼ਵਾਸ ਕਰਦਾ ਕਿ ਮੈਂਬਰ ਪਾਰਲੀਮੈਂਟ ਬਣ ਕੇ ਵੀ ਇਹਨਾਂ ਨੇ ਆਪਣੇ ਹਲਕੇ ਦੇ ਵਿੱਚ ਜੋ ਕੰਮ ਕਰਨਾ ਹੈ, ਸਾਨੂੰ 25 ਸਾਲ ਹੋ ਗਏ ਤਕਰੀਬਨ ਤਕਰੀਬਨ ਬਿਨਾਂ ਮੈਂਬਰ ਪਾਰਲੀਮੈਂਟ ਤੋਂ, ਪਰ ਮੇਰਾ ਖਿਆਲ ਇਹਨੇ 25 ਸਾਲ ਦਾ ਭਾਂਗਾ ਸਾਡਾ ਕੱਢ ਦੇਣਾ।
ਕੋਈ ਵੱਡਾ ਪ੍ਰੋਜੈਕਟ ਨਹੀਂ ਲੈ ਕੇ ਆਏ ਪ੍ਰਨੀਤ ਕੌਰ, ਕੋਈ ਉਦਯੋਗ ਨਹੀਂ ਲੈ ਕੇ ਆਏ ਜਿੱਥੇ ਰੋਜ਼ਗਾਰ ਮਿਲ ਸਕੇ। ਕੀ ਲੱਗਦਾ ਵੀ ਜੇਕਰ ਅਕਾਲੀ ਦਲ ਜਿੱਤਦਾ ਤਾਂ ਪਟਿਆਲੇ ਜ਼ਿਲ੍ਹੇ ਲਈ ਕੋਈ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ?
ਤੁਸੀਂ ਕੱਲੀ ਪ੍ਰਨੀਤ ਕੌਰ ਦੀ ਗੱਲ ਨਾ ਕਰੋ, ਉਹਦੇ ਨਾਲ ਗਾਂਧੀ ਦੀ ਗੱਲ ਕਰ ਲਓ, ਪ੍ਰਨੀਤ ਕੌਰ ਦੀ ਗੱਲ ਕਰ ਲਓ। ਪਿਛਲੇ 25 ਸਾਲ ਦੇ ਵਿੱਚ ਇੱਕ ਚੀਜ਼ ਦੱਸ ਦਿਓ ਜਿਹੜੀ ਆਈ ਹੋਵੇ ਪਟਿਆਲੇ ਦੇ, ਜਿਹੜੀ ਗਈਆਂ ਬਥੇਰੀਆਂ ਨੇ ਇੱਥੋਂ। ਜੇ ਮੈਂ ਵਿਸ਼ਵਾਸ ਨਾ ਕਰਨਾ, ਜੇ ਸ਼ਰਮਾ ਜੀ ਉੱਥੇ ਚਲੇ ਗਏ, ਇਹ ਸਰਕਾਰ 'ਚ ਹੋਣ ਚਾਹੇ ਬੇਸਰਕਾਰ 'ਚ ਹੋਣ, ਇਹ ਲੜ ਕੇ ਪ੍ਰੋਜੈਕਟ ਲੈ ਕੇ ਆਉਣਗੇ। ਜੋ ਮੋਹਾਲੀ ਦੇ ਵਿੱਚ ਇਹਨੇ ਕੀਤਾ ਹੈ, ਉਹ ਪਟਿਆਲਾ ਫਿਰ ਜ਼ਿਲ੍ਹੇ ਦੇ ਵਿੱਚ, ਪਟਿਆਲਾ ਪਾਰਲੀਮੈਂਟ ਕੰਸਟੀਚੁਐਂਸੀ ਦੇ ਵਿੱਚ ਕਰਕੇ ਦਿਖਾਉਣਗੇ ਇਹ।